gurudaspur ਦੇ ਪਿੰਡ ਹਰਚੋਵਾਲ ਦੇ ਵਿੱਚ ਅੱਜ ਉਸ ਵੇਲੇ ਖੁਸ਼ੀਆਂ ਦਾ ਮਾਹੌਲ ਬਣ ਗਿਆ, ਜਦ ਪਿੰਡ ਦੀ ਧੀ ਜੀਵਨ ਜੋਤ ਕੌਰ ਫਲਾਈਂਗ ਅਫਸਰ ਬਣ ਕੇ ਆਪਣੇ ਜੱਦੀ ਪਿੰਡ ਪਹੁੰਚੀ ਹੈ। ਪਰਿਵਾਰ ਦੇ ਵਿੱਚ ਖੁਸ਼ੀਆਂ ਸਨ ਤੇ ਘਰ ਦੇ ਵਿੱਚ ਰਿਸ਼ਤੇਦਾਰ ਤੇ ਗੁਆਂਢੀ ਅਫਸਰ ਧੀ ਅਤੇ ਉਸਦੇ ਪਰਿਵਾਰ ਨੂੰ ਵਧਾਈਆਂ ਦੇਣ ਪਹੁੰਚੇ ਨੇ। ਇਸ ਸਟੋਰੀ ਦੇ ਵਿੱਚ ਖਾਸ ਇਹ ਹੈ ਕਿ ਇਸ ਪਰਿਵਾਰ ਦੇ ਵਿੱਚ ਪੀੜ੍ਹੀਆਂ ਤੋਂ ਫੌਜ 'ਚ ਨੌਕਰੀ ਕਰਦੇ ਹੋਏ ਲੋਕ ਮੌਜੂਦ ਨੇ, ਜਿਵੇਂ ਕਿ ਇਸ ਦਾ ਦਾਦਾ, ਪਿਤਾ ਅਤੇ ਚਾਚੇ ਜੇਸੀਓ ਦੇ ਰੈਂਕ ਤੋਂ ਫੌਜ ਤੋਂ ਸੇਵਾ ਮੁਕਤ ਹੋਏ ਸਨ ਤੇ ਜੀਵਨ ਜੋਤ ਪਰਿਵਾਰ ਦੇ ਵਿੱਚੋਂ ਤਿੰਨ ਪੀੜ੍ਹੀਆਂ ਚੋਂ ਘਰ ਦੀ ਇਕੱਲੀ ਧੀ ਹੈ ਜੋ ਆਪਣੇ ਪਰਿਵਾਰ ਦੇ ਵਿੱਚੋਂ ਅਫਸਰ ਵਜੋਂ ਸ਼ਾਮਲ ਹੋਈ ਹੈ। ਜੀਵਨ ਜੋਤ ਕੌਰ ਨੇ ਦੱਸਿਆ ਕਿ ਅਫਸਰ ਬਣਨ ਤੱਕ ਉਸ ਦਾ ਇੱਕ ਵੱਡਾ ਸੰਘਰਸ਼ ਰਿਹਾ ਸੀ। ਉੱਥੇ ਜੀਵਨ ਜੋਤ ਤੇ ਉਸਦੇ ਪਰਿਵਾਰ ਨੇ ਦੱਸਿਆ ਕਿ ਜੀਵਨ ਜੋਤ ਨੇ ਆਪਣੀ ਮੈਟ੍ਰਿਕ ਅਤੇ ਬਾਰ੍ਹਵੀਂ ਤੱਕ ਦੀ ਸਿੱਖਿਆ ਪਿੰਡ ਦੇ ਬਟਾਲਾ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਪੂਰੀ ਕੀਤੀ ਹੈ। ਬਾਅਦ ਵਿੱਚ ਉਹ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਦੇ ਵਿੱਚ ਗ੍ਰੈਜੂਏਸ਼ਨ ਕਰਕੇ ਇਸ ਮੁਕਾਮ ਤੱਕ ਪਹੁੰਚੀ ਹੈ। ਤਾਂ ਤੁਹਾਨੂੰ ਦੱਸ ਦਈਏ, ਚੰਗੀ IT sector ਦੇ ਵਿੱਚ ਇਸ ਨੂੰ ਪਹਿਲਾਂ ਨੌਕਰੀ ਮਿਲੀ ਸੀ। ਦੋ ਸਾਲ ਪਹਿਲਾਂ ਇਸ ਨੇ ਨੌਕਰੀ ਛੱਡ ਦਿੱਤੀ ਤੇ ਚੰਗੀ ਤਨਖਾਹ ਦੇ ਉੱਪਰ ਨੌਕਰੀ ਕਰਦੀ ਸੀ, ਜਿਸ ਨੂੰ ਛੱਡ ਕੇ ਏਅਰਫੋਰਸ ਦੀ ਅਕੈਡਮੀ ਹੈਦਰਾਬਾਦ ਦੇ ਵਿੱਚ ਦਾਖਲ ਹੋ ਗਈ, ਜਿਸ ਤੋਂ ਬਾਅਦ ਇਸ ਨੇ ਮੁਕਾਮ ਨੂੰ ਹਾਸਲ ਕੀਤਾ। ਬਾਈਟਾਂ gurudaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ ਪੰਜਾਬ ਹਰਿਆਣਾ ਲਾਈਵ।
ਅਲੱਗ ਫੀਲ ਹੈ, ਪ੍ਰਾਊਡ ਫੀਲਿੰਗ ਹੈ, ਮਤਲਬ ਸਾਰੇ ਇੱਥੇ ਪ੍ਰੈਜ਼ੈਂਟ ਹੈ ਤੁਹਾਡੇ ਸਾਹਮਣੇ ਐਂਡ ਉਹ ਇੰਨੇ ਜ਼ਿਆਦਾ ਖੁਸ਼ ਹੈ। ਸੋ ਸੋਚਿਆ ਨਹੀਂ ਸੀ ਮਤਲਬ ਉਸ ਟਾਈਮ ਤੇ ਪਹਿਲਾਂ ਕਿ I will achieve this, but then ਮੇਰਾ ਬ੍ਰਦਰ ਇੱਥੇ ਬੈਠਾ, ਉਹਨੇ ਇੰਸਪਾਇਰ ਕੀਤਾ ਸੀ ਐਕਚੁਅਲੀ ਮੈਨੂੰ ਐਂਡ I joined, ਤੇ ਹੌਲੀ ਹੌਲੀ ਬਸ ਸਾਰਿਆਂ ਦੀ ਸਪੋਰਟ ਨਾਲ ਉਹ ਬਣਦਾ ਗਿਆ ਆਪਣੇ ਆਪ। ਤੇ ਸਟਰਗਲ ਸੀ ਪਹਿਲਾਂ।
ਸਟਰਗਲ ਕਿੰਨਾ ਕੁ ਰਿਹਾ?
ਮੈਂ ਜਦੋਂ ਆਪਣੀ ਐਸਐਸਬੀ ਦਿੱਤੀ ਹੈ, ਇਹ ਇਹ ਮੇਰਾ ਤੀਸਰਾ ਅਟੈਂਪਟ ਸੀ। ਸੋ ਮੈਂ ਦੋ ਵਾਰ ਪਹਿਲਾਂ ਫੇਲਿਅਰ ਦੇਖ ਚੁੱਕੀ ਹਾਂ। ਫਿਰ then finally third attempt 'ਚ ਆਪਾਂ ਮਤਲਬ ਮੇਰਾ ਸਿਲੈਕਸ਼ਨ ਹੋਇਆ ਸੀ and then one year, one and half year of training, and then finally yesterday was the day ਜਦੋਂ ਮੇਰਾ ਮਤਲਬ ਮੈਂ ਫਾਈਨਲੀ ਪਾਸ ਆਊਟ ਹੋਈ ਹਾਂ। ਫਾਈਨਲੀ ਇੱਕ ਉਹ ਹੁੰਦਾ ਕਿ ਆਫੀਸਰ ਬਣ ਗਏ, ਉਹ ਵਾਲੀ ਫੀਲ ਆਉਂਦੀ ਹੈ ਜਿਹੜੀ, ਉਹ ਫਾਈਨਲੀ ਮਤਲਬ ਆਈ ਹੈ।
ਕਿਉਂਕਿ ਮੈਂ ਕੁਝ ਇਮੇਜਿਸ ਵੀ ਦੇਖੇ ਜਦੋਂ ਫਾਦਰ ਮਦਰ ਉੱਥੇ ਪਹੁੰਚੇ ਹੋਏ ਆ ਤੁਹਾਡੇ ਪਾਸਿੰਗ ਆਊਟ ਤੇ, ਉਦੋਂ ਇੱਕ ਰਿਐਕਸ਼ਨ ਕੀ ਸੀ ਇਹ ਜਦੋਂ ਇੱਕ ਧੀ ਮਤਲਬ ਫਾਦਰ ਨੂੰ ਮਿਲਦੀ ਹੈ, ਉਹ ਵੀ ਇੱਕ ਆਰਮੀ ਪਰਸਨ ਨੂੰ, ਇੱਕ ਆਰਮੀ ਪਰਸਨ ਦਾ ਜਿਹੜਾ ਰਿਲੇਸ਼ਨ ਜਿਹੜੇ ਐਜ਼ ਅ ਡਾਟਰ ਔਰ ਫਾਦਰ ਤੇ ਹੁੰਦਾ ਹੀ ਹੁੰਦਾ, ਲੇਕਿਨ ਜਿਹੜੀ ਇੱਕ ਆਰਮੀ ਨੂੰ ਡੈਡੀਕੇਸ਼ਨ ਫੈਮਿਲੀ ਲਈ ਮੈਂ ਬਿਲਵਾਰ ਕੀਤਾ, ਉਹ ਜਿਹੜੀ ਇਮੋਸ਼ਨਸ ਮੇਰੇ ਖਿਆਲ ਸ਼ਾਇਦ ਮੈਂ ਪੁੱਛ ਨਹੀਂ ਪਾ ਰਿਹਾ।
ਸਤਿ ਸ਼੍ਰੀ ਅਕਾਲ। ਹਾਂਜੀ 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 ਹਾਂਜੀ। ਮਤਲਬ ਉਹ that is something ਕਿ ਵਰਡਸ 'ਚ ਨਹੀਂ ਐਕਸਪਲੇਨ ਕਰ ਸਕਦੇ, because ਇਹ ਡ੍ਰੀਮ ਸੀ ਕਿ ਇੱਕ ਵਾਰੀ ਪਾਪਾ ਮੰਮਾ ਆਉਣ, ਉੱਥੇ ਦੇਖਣ ਕਿ ਮੈਨੂੰ ਯੂਨੀਫਾਰਮ ਦੇ ਵਿੱਚ ਪਹਿਲੀ ਵਾਰੀ। ਸੋ ਉਹ ਜਦੋਂ ਮਤਲਬ ਮੈਂ ਉਹੀ ਸ਼ਬਦਾਂ 'ਚ ਨਹੀਂ ਪਾ ਸਕਦੀ ਉਸ ਚੀਜ਼ ਨੂੰ, ਕਿਉਂਕਿ ਮੈਨੂੰ ਯਾਦ ਹੈ ਕਿ ਮੈਂ ਜਦੋਂ ਆਪਾਂ ਸਾਡਾ ਮਾਰਚ ਪਾਸਟ ਹੁੰਦਾ ਹੈ ਤੇ ਮੈਂ ਪਾਪਾ ਨੂੰ ਦੇਖਿਆ ਸੀ ਤੇ ਮੈਂ ਸਿਰਫ ਦੋ ਸੈਕਿੰਡ ਦੇਖ ਪਾਈ ਸੀ। ਫਿਰ ਮੈਨੂੰ ਲੱਗਾ ਕਿ ਨਹੀਂ, ਮਤਲਬ ਉਹ ਇਮੋਸ਼ਨਲ ਇਮੋਸ਼ਨਲ ਮੂਮੈਂਟ ਹੋ ਜਾਏਗਾ ਜਾਂ ਉਸ ਤਰੀਕੇ ਨਾਲ, ਤੇ ਮੈਂ ਥੋੜਾ ਇਗਨੋਰ ਜਿਹਾ ਕੀਤਾ, ਸਮਾਈਲ ਪਾਸ ਕੀਤੀ and I went marching on. So ਬਹੁਤ ਫੀਲ ਆਉਂਦੀ ਹੈ because ਉਹਨਾਂ ਦੀ ਵੀ ਮਿਹਨਤ ਆ ਪ੍ਰੋਪਰ ਉਹਨਾਂ ਦੀ। ਤੋ ਇੱਕ ਆਰਮੀ ਪਰਸਨਲ ਦੀ ਉਹਨਾਂ ਦੀ ਬੇਟੀ ਦਾ ਇੱਕ ਆਫੀਸਰ ਬਣਨਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਆਪਣੇ ਇਲਾਕੇ ਦੇ ਵਿੱਚ ਜਾਣਾ। ਤੇ it was a big moment for me. I think ਮੈਂ ਪ੍ਰੋਪਰ ਉਹਨੂੰ ਸ਼ਬਦਾਂ 'ਚ ਐਕਸਪਲੇਨ ਵੀ ਨਹੀਂ ਕਰ ਸਕਦੀ ਇਸ ਟਾਈਮ ਤੇ।
ਇਹ ਇੱਕ ਚੀਜ਼ ਹੁੰਦੀ ਹੈ ਨਾ ਕਿ ਫੈਮਿਲੀ ਦੇ ਵਿੱਚ ਤੁਸੀਂ ਇੱਕ ਚੀਜ਼ ਨੂੰ ਅੱਗੇ ਲੈ ਕੇ ਜਾ ਰਹੇ ਹੋ, ਉਹ ਇੱਕ ਬੜਾ ਇੰਪੋਰਟੈਂਟ ਹੈ, ਕਿਉਂਕਿ ਜਿਵੇਂ ਪਹਿਲੇ ਦੱਸਿਆ ਕਿ ਤੁਸੀਂ I T ਦੀ ਜੋਬ ਕਰ ਰਹੇ ਸੀ, ਉਹਦੇ ਵਿੱਚ ਵੀ ਤਾਂ ਸੈਟੀਸਫਾਈਡ ਸ਼ਾਇਦ ਹੋ ਗਈਆਂ, ਮਨ 'ਚ ਸੀ ਉਦੋਂ ਹੀ ਕਿ ਨਹੀਂ, ਇਹ ਮੈਂ ਸੈਟੀਸਫਾਈਡ ਨਹੀਂ,
ਹਾਂਜੀ ਹਾਂਜੀ ਹਾਂਜੀ। ਨਹੀਂ, ਉਹਦੇ ਵਿੱਚ ਜਦੋਂ ਮੈਂ ਉਹ ਜੁਆਇਨ ਕੀਤੀ ਸੀ, ਮੈਂ ਉਦੋਂ ਕਦੇ ਨਹੀਂ ਸੋਚਿਆ ਸੀ ਕਿ ਮੈਂ ਡਿਫੈਂਸ ਫੋਰਸਸ ਜੁਆਇਨ ਕਰੂੰਗੀ ਇੱਕ ਟਾਈਮ ਤੇ, because I was satisfied with it, but then I thought ਕਿ ਨਹੀਂ, ਫੈਮਿਲੀ ਮਤਲਬ ਆਪਣੇ ਆਪ ਉਹ ਆਉਂਦਾ ਹੈ, because family line ਹੈ ਜੋ ਉੱਦਾਂ ਦੀ ਹੈ। ਮੇਰੇ ਦਾਦਾ ਜੀ, ਨਾਨਾ ਜੀ, ਪਾਪਾ ਸਭ ਆਰਮੀ 'ਚ, ਮਤਲਬ ਡਿਫੈਂਸ ਸਰਵਿਸਿਜ਼ 'ਚ ਸੀ। ਸੋ ਉਹ ਨਹੀਂ ਸੀ ਕਦੀ ਸੋਚਿਆ ਨਹੀਂ ਸੀ, ਬਟ ਮੈਨੂੰ ਲੱਗਦਾ ਕਿ ਉਹ ਜੀਨਸ 'ਚ ਹੁੰਦਾ ਤੁਹਾਡੇ 'ਚ ਕਿ ਤੁਹਾਡੀ ਫੈਮਿਲੀ ਬੈਕਗ੍ਰਾਉਂਡ ਆ ਰਹੀ ਹੈ, ਇਨਹੈਰਿਟਡ ਹੁੰਦਾ ਕਿ ਹਾਂ, ਤੁਸੀਂ ਜਾਓਗੇ ਡਿਫੈਂਸ ਸਰਵਿਸਿਜ਼ 'ਚ, ਕਿ ਮੇਰਾ ਬ੍ਰਦਰ ਪ੍ਰਿਪੇਅਰ ਕਰ ਰਿਹਾ ਸੀ। ਸੋ ਸਾਰਿਆਂ ਦਾ ਉਹ ਮਤਲਬ ਉਹ ਹੁੰਦਾ ਕਿ ਸਰਕਮਸਟੈਂਸਸ ਇਦਾਂ ਦੇ ਹੋ ਗਏ ਕਿ ਮੈਂ ਨਹੀਂ, ਮੈਂ ਸੋਚਿਆ ਕਿ ਉਸ ਟਾਈਮ ਤੇ ਕੋਵਿਡ ਸੀ, ਸੋ ਮੇਰਾ ਵਰਕ ਲਾਈਫ ਬੈਲੈਂਸ ਥੋੜਾ ਸਹੀ ਚੱਲ ਰਿਹਾ ਸੀ, ਤਾਂ ਮੈਂ ਨਾਲ ਨਾਲ ਇਹਦੀ ਵੀ ਤਿਆਰੀ ਸ਼ੁਰੂ ਕਰ ਦਿੱਤੀ and finally I got in. So ਉਹ ਡੈਫੀਨਿਟਲੀ ਉਹ ਫੈਮਿਲੀ ਦਾ ਤਾਂ ਇੱਕ ਇੰਪੋਰਟੈਂਟ ਫੈਕਟਰ ਹੈ ਹੀ ਕਿ ਫੈਮਿਲੀ ਡਿਫੈਂਸ ਸਰਵਿਸਿਜ਼ ਹੈ, that's why I also got into it.
ਇਹ ਸਭ ਤੋਂ ਪਹਿਲਾਂ ਨਾ ਬੇਟਾ ਏਐਫਪੀ ਮੋਹਾਲੀ ਨਾ ਆਰਮਡ ਫੋਰਸ ਦੀ ਤਿਆਰੀ ਕਰ ਰਿਹਾ ਸੀ, ਜੋ ਐਨਡੀਏ ਦੇ ਮੈਂ ਤਿੰਨ ਵਾਰਾਂ ਟੈਸਟ ਨਹੀਂ ਕਲੀਅਰ ਕੀਤਾ ਰਿਟਨ, ਤੇ ਲਾਸਟ ਵਿੱਚ ਐਸਐਸਬੀ ਤੋਂ ਥੋੜਾ ਆਊਟ ਹੋਇਆ ਸੀਗਾ। ਤੇ ਉਸ ਟਾਈਮ ਕੋਵਿਡ ਦੇ ਕਾਰਨ ਬੇਟੀ ਘਰ ਸੀਗੀ ਤੋਂ ਹੋਮਵਰਕ ਕਰ ਰਹੀ ਸੀ, ਤੇ ਬੇਟੇ ਨੇ ਉਸ ਟਾਈਮ ਕਾਫੀ ਮੋਟੀਵੇਟ ਕੀਤਾ ਵੀ ਨਹੀਂ, ਤੂੰ ਵੀ ਕਰ ਰਹੀ, ਤੇ IT company 'ਚ ਆਲਰੇਡੀ ਚੰਗੇ ਪੈਕੇਜ ਦੇ ਉੱਪਰ ਸਰਵਿਸ ਕਰ ਰਹੀ ਸੀ। ਤੇ ਬੇਟੇ ਨੇ ਅਹ, ਕਾਫੀ ਮੋਟੀਵੇਟ ਕੀਤਾ ਵੀ ਨਹੀਂ, ਤੂੰ ਤਿਆਰੀ ਕਰ। ਤਿਆਰੀ ਕੀਤੀ, ਰਿਟਨ ਕਲੀਅਰ ਕੀਤਾ। ਫਿਰ ਬੇਟੀ ਵੀ ਐਸਐਸਬੀ ਚੋਂ ਆਊਟ ਹੋਈ ਦੋ ਦਫਾ। ਫਿਰ ਜਦੋਂ ਦੂਸਰੀ ਦਫਾ ਆਊਟ ਹੋ ਕੇ ਆਈ ਹੈ ਤੇ ਕਹਿੰਦੀ ਮੈਂ ਹੁਣ ਤੇ ਕਰਨਾ ਕਰਨਾ, ਇੱਕ ਮਤਲਬ ਮਨ ਬਣਾ ਲਿਆ ਵੀ ਹੁਣ ਤੇ ਕਰਨਾ ਹੀ ਕਰਨਾ, ਬਸ ਇੱਕ ਹੀ ਜਿੱਦ ਵਾਲਾ ਜਿਵੇਂ ਹੋ ਗਿਆ।
ਮਨ ਬਣਾ ਲਿਆ।
ਤੇ ਸਪੋਰਟ ਪਰਿਵਾਰ ਦੀ ਪੂਰੀ ਸੀਗੀ, ਕੋਈ ਨਹੀਂ ਕਰ, ਜੇ ਜਿਹੜੀ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਤੁਸੀਂ ਜਾਓ।
ਹੁਣ ਜਦੋਂ ਕੱਲ ਪਾਸ ਆਊਟ ਹੋਈ ਉੱਥੇ ਮਾਰਚ ਪਾਸ, ਜਿਵੇਂ ਉਹ ਦੱਸ ਰਹੀ ਕਿ ਮੈਂ ਇਮੋਸ਼ਨਲ ਹੋਣ ਲੱਗੀ, ਤੁਹਾਡਾ ਕੀ ਦਾ ਰਿਐਕਸ਼ਨ ਸੀ?
ਹਾਂਜੀ, ਨਹੀਂ, ਮਤਲਬ ਬਹੁਤ ਉਸ ਟਾਈਮ ਮਤਲਬ ਪ੍ਰਾਊਡ ਫੀਲ ਹੋ ਰਿਹਾ ਸੀ ਇੱਕ ਵਾਰ।
ਕਿਉਂਕਿ ਮਦਰ ਫਾਦਰ ਲਈ ਬੜੀ ਡਿਫਰੈਂਟ ਜਿਹਾ ਹੁੰਦਾ ਨਾ ਕਿ ਬੱਚਾ ਜਦੋਂ ਤਰੱਕੀ ਕਰਦਾ, ਔਰ ਖਾਸ ਕਰਕੇ ਓਨਲੀ ਫੀਲਡ ਵਿੱਚ ਕਿ ਜਿਹਦੇ ਵਿੱਚ ਤੁਸੀਂ ਇੱਕ ਡੀ ਸੀ ਰਿਟਾਇਰ ਹੋਏ ਹੋ ਤੇ ਉਹ ਆਫੀਸਰ ਜਾ ਰਿਹਾ।
ਹਾਂਜੀ, ਬੱਚਾ ਕਮਿਸ਼ਨਰ ਅਫਸਰ ਜਾ ਰਿਹਾ, ਉਹ ਟੋਟਲ ਤਿੰਨ ਬੱਚੇ ਸੀ, ਜਿਹਦੇ ਵਿੱਚੋਂ ਦੋ ਜਾਂ ਤਿੰਨ ਬੱਚੇ ਸੀਗੇ ਜੋ ਜੇਸੀ ਜਾਂ ਓਵਰ ਰੈਂਕ ਦੇ। ਬਾਕੀ ਬਹੁਤ ਉਸ ਟਾਈਮ ਖਾਸ ਕਰਕੇ ਜੋ ਬੇਟੀਆਂ, ਅਠਾਈ ਲੜਕੀਆਂ ਸੀਗੀਆਂ ਉਸ ਟਾਈਮ, ਮਹਿਲਾ ਅਫਸਰ ਸੀ, ਤੇ ਬਹੁਤ ਜ਼ਿਆਦਾ ਮਤਲਬ ਚੰਗਾ ਖੁਸ਼ੀ ਦਾ ਮਾਹੌਲ ਬਣਿਆ।
ਭੈਣ ਜੀ, ਕਿਵੇਂ ਦਾ ਇਹ ਚੀਜ਼ ਸੋਚਦੇ ਹੋ ਕਿ ਜਦੋਂ ਧੀ ਅੱਗੇ ਵੱਧਦੀ ਹੈ ਨਾ ਤੇ
ਬਹੁਤ ਮਾਣ ਹੁੰਦਾ ਇਸ ਚੀਜ਼ ਦਾ, ਜਿਸ ਤਰ੍ਹਾਂ ਪਰਿਵਾਰ ਨੂੰ ਵੀ ਆ, ਸਾਰੇ ਹੀ ਆ, ਬਹੁਤ ਕਰਦੇ ਆ। ਉਹਨੂੰ ਛੋਟੇ ਹੁੰਦਿਆਂ ਤੋਂ ਬਹੁਤ ਮਿਹਨਤ ਕੀਤੀ ਇਹਨੇ। ਪੜ੍ਹਦੀ ਵੀ ਸੀਗੀ ਨਾ ਜਦੋਂ, ਉਦੋਂ ਵੀ ਉਦੋਂ ਵੀ ਇਹਦਾ ਬਹੁਤ ਰਿਹਾ ਮਤਲਬ ਇਸ ਚੀਜ਼ ਦੇ ਵਿੱਚ ਕਿ ਮੈਂ ਕੁਛ ਕਰਨਾ ਜ਼ਿੰਦਗੀ ਦੇ ਵਿੱਚ, ਕੀ ਕਰਨਾ ਹੈਗਾ। ਫਿਰ I T 'ਚ ਗਈ, ਫਿਰ ਇੱਧਰ ਜਾਣ 'ਤੇ ਜਦੋਂ ਇਹ ਗਈ, ਇਹਨੂੰ ਇਹਦੇ ਬ੍ਰਦਰ ਨੇ ਬੜਾ ਕੀਤਾ ਕਿ ਤੂੰ ਨਹੀਂ ਕਰ। ਮੈਂ ਇਹਨੂੰ ਕਹਿਣਾ, ਨਹੀਂ, ਮੈਂ ਜੀਵਨ ਤੂੰ ਨਾ ਇੱਕ ਸੌਫਟ ਜਿਹੀ ਬੱਚੀ ਆ ਕਿ ਅੱਠ ਸੌ ਮੀਟਰ ਵੀ ਨਹੀਂ ਦੌੜ ਸਕਦੀ ਹੁੰਦੀ ਇਹ, ਇੰਨਾ ਇਹਦਾ ਸੀਗਾ। ਅੱਜ ਇਹ ਉੱਥੇ ਹਰ ਇੱਕ ਮਤਲਬ ਪਰੇਡ ਦੇ ਵਿੱਚ ਜਾਂ ਕੋਈ ਵੀ ਫਿਜ਼ੀਕਲ ਟ੍ਰੇਨਿੰਗ ਆ, ਉਹਦੇ ਵਿੱਚ ਐਕਸਲੈਂਟ ਆਈ ਆ ਤੇ ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਆ ਵੀ ਇਹ ਚੀਜ਼ ਦੀ ਕਿ ਇੱਥੇ ਤੱਕ ਪਹੁੰਚੀ ਹੈ।
ਬੇਸਿਕਲੀ ਇਹ ਬਹੁਤ ਹੀ ਜ਼ਿਆਦਾ ਪ੍ਰਾਊਡ ਵਾਲੀ ਗੱਲ ਆ ਕਿ that my sister is an officer in Indian Air Force. So story ਕੀ ਸੀ ਕਿ I was preparing for N D A, we N D A the exam ਚੱਲ ਰਿਹਾ ਸੀ ਤੇ basically all thanks to lockdown, ਤੇ ਲੋਕਡਾਊਨ ਕਰਕੇ ਆਪਾਂ ਘਰੇ ਆਏ ਸਾਰੇ ਜਾਣੇ। ਤੇ ਲੋਕਡਾਊਨ ਵਿੱਚ ਮੈਂ ਆਪਣੀ ਤਿਆਰੀ ਕਰਦਾ ਹੁੰਦਾ ਸੀ ਡਿਫੈਂਸ ਫੋਰਸਿਸ ਦੀ ਤੇ ਨਾਲ ਦੀਦੀ I T job ਕਰ ਰਹੇ ਸੀ ਫਰੋਮ ਹੋਮ। ਤੇ ਮੇਰੇ ਵੱਲ ਦੇਖ ਕੇ ਤੇ ਨਾਲ ਦੀਦੀ ਦਾ ਖੁਦ ਦਾ ਹਲਕਾ ਸ਼ੌਂਕ ਹੈਗਾ ਸੀ ਪਹਿਲੋਂ, ਪਰ ਅ, ਜ਼ਿਆਦਾ ਸ਼ੌਂਕ ਆਪਾਂ ਜਦੋਂ ਦੋਨੇ ਇਕੱਠੇ ਤਿਆਰੀ ਸ਼ੁਰੂ ਕਰਨੀ ਕੀਤੀ ਉਦੋਂ ਅ, ਸ਼ੌਂਕ ਲੱਗਾ।
ਮਤਲਬ ਜਿਵੇਂ ਆਪਸ ਦੇ ਵਿੱਚ ਅ, ਘਰ ਦੇ ਵਿੱਚ ਬੰਦ ਆ ਤੇ ਮਾਹੌਲ ਲੋਕਡਾਊਨ।
ਹਾਂਜੀ। ਤੇ ਹਮ, ਤੇ ਸਿਲੇਬਸ ਐਨਡੀਏ ਦਾ ਤੇ ਐਫਕੈਟ ਦਾ, ਏਅਰ ਫੋਰਸ ਦਾ ਲਗਭਗ ਸੇਮ ਸੀ। ਸੋ ਆਪਾਂ ਇਕੱਠੇ ਤਿਆਰੀ ਕਰਨੀ ਸ਼ੁਰੂ ਕੀਤੀ ਤੇ ਫਿਰ ਫਿਰ ਆਪਾਂ ਜਿੱਦਾਂ ਇੰਗਲਿਸ਼ ਵਿੱਚ ਸਿਨੋਨਿਮਸ ਐਂਟੋਨਿਮਸ ਹੁੰਦੇ ਆ, ਇੱਕ ਦੂਜੇ ਕੋਲ ਸੁ- ਅ, ਸੁਣਨੇ ਸ਼ੁਰੂ ਕੀਤੇ, ਚਲ ਤੇਰੀ ਕਿੰਨੀ ਤਿਆਰੀ ਹੋਈ, ਮੇਰੀ ਕਿੰਨੀ ਤਿਆਰੀ ਹੋ ਗਈ। ਸੋ ਉਸ ਚੀਜ਼ ਵਿੱਚ ਅ, ਆਪਾਂ ਦੋਨਾਂ ਨੇ ਐਸਐਸਬੀ ਇਕੱਠੀਆਂ ਦਿੱਤੀਆਂ। ਪਹਿਲੋਂ ਦੀਦੀ ਦੇ ਦੋ ਫੇਲਿਅਰ ਸੀ ਪਹਿਲੋਂ ਐਸਐਸਬੀ ਦੇ, ਪਹਿਲੋਂ ਫਸਟ ਸਟੇਜ ਤੋਂ, ਫਿਰ ਲਾਸਟ ਸਟੇਜ ਵਿੱਚ ਇੱਕ ਵਾਰੀ ਦੀਦੀ ਫੇਲ ਹੋਇਆ। ਪਰ ਜਿਹੜੀ ਥਰਡ ਅਟੈਂਪਟ ਦਿੱਤਾ ਉਹਦੇ ਵਿੱਚ ਰਿਟਨ, ਫਿਰ ਐਸਐਸਬੀ ਜਿਹਨੂੰ ਇੰਟਰਵਿਊ ਕਹਿੰਦੇ, ਐਸਐਸਬੀ ਪੰਜ ਦਿਨ ਦਾ ਪ੍ਰੋਸੀਜਰ ਹੈ। ਉਹਦੇ ਵਿੱਚ ਜਾਂ ਤੁਸੀਂ ਪਹਿਲੇ ਦਿਨ ਆਊਟ ਹੋ ਜਾਂਦੇ ਜੇ ਜਾਂ ਤੁਸੀਂ ਲਾਸਟ ਤੇ ਪੰਜਵੇਂ ਦਿਨ ਆਊਟ ਹੁੰਦੇ ਜੇ। ਤੇ ਉਹ ਅ, ਪ- ਅ, ਜਿਹੜਾ ਫਾਈਵ ਡੇ ਪ੍ਰੋਸੀਜਰ ਆ ਉਹ ਦੀਦੀ ਦਾ ਲਾਸਟ ਵਾਰੀ ਹੋਇਆ ਦੇਹਰਾਦੂਨ, ਤੇ ਦੇਹਰਾਦੂਨ ਤੋਂ ਦੀਦੀ ਰੈਕਮੈਂਡ ਹੋਇਆ। ਉਸ ਤੋਂ ਬਾਅਦ ਮੈਡੀਕਲ ਆਇਆ ਦਿੱਲੀ ਤੇ ਮੈਡੀਕਲ ਕਲੀਅਰ ਕੀਤਾ। ਤੇ ਫਿਰ ਮੈਡੀਕਲ 'ਚ ਵੀ ਟੈਂਪਰੇਰੀ ਰਿਜੈਕਸ਼ਨਸ ਆ ਜਾਂਦੀਆਂ ਵਾ, ਜਿੱਦਾਂ ਕਿਸੇ ਦੀ weight ਤੋਂ ਹੋ ਗਈ, ਕਿਸੇ ਦੀ ਕਿਸ ਚੀਜ਼ ਤੋਂ ਹੋ ਗਈ। ਫਿਰ ਸਾਰਾ ਕੁਝ ਕਲੀਅਰ ਕਰਕੇ ਫਿਰ ਮੈਰਿਟ ਇਨ ਹੋਏ ਤੇ ਮੈਰਿਟ ਇਨ ਹੋ ਕੇ ਆਪਣਾ ਫਿਰ ਅਕੈਡਮੀ ਜੁਆਇਨ ਕੀਤੀ। ਤੇ ਇਸ ਅਕੈਡਮੀ ਵਿੱਚ ਸਾਲ ਦੀ ਟ੍ਰੇਨਿੰਗ ਜਿਹੜੀ ਸੀ ਫਸਟ ਈਅਰ ਦੀ, ਉਹ ਬਹੁਤ ਹੀ ਟਫ ਹੁੰਦੀ ਹੈ। ਮੀਨਸ ਕਿ ਆ ਨਕਲਸ ਹੁੰਦੇ ਆ ਨਾ, ਇਹਨਾਂ ਚੋਂ ਖੂਨ ਕੱਢ ਦਿੰਦੇ ਆ ਇੱਕ ਵਾਰੀ ਨਕਲਸ ਤੋਂ, ਇੰਨਾ ਆਪਣੀ ਕੋਹਨੀਆਂ ਤੋਂ। ਤੇ ਦੀ ਦਾ weight ਸੀ ਕੁਝ ਸਤਵੰਜਾ ਕੇਜੀਸ, ਜਦੋਂ ਦੀਦੀ ਆਏ ਉਹ ਬਵੰਜਾ ਕੇਜੀ ਸੀ ਦੀਦੀ ਦਾ weight। Means ਕਿ ਇੰਨਾ ਜ਼ਿਆਦਾ ਰਗੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਈ ਵਾਰ ਰਾਤ ਰਾਤ ਦੇ ਕੈਂਪ, ਵੀਹ ਵੀਹ ਕਿਲੋਮੀਟਰਸ ਜੋਸ਼ ਰਨਸ, ਫਿਰ ਨਾਈਟ ਐਕਸਰਸਾਈਜ਼ਸ, ਕੈਂਪਸ, ਇੰਨਾ ਕਰਕੇ ਮੀਨਸ ਬੰਦਾ ਜਿਹਨੇ ਕੁਝ ਵੀ ਨਾ ਕੀਤਾ ਹੋਏ ਪਹਿਲੋਂ, ਰਨਿੰਗ ਨਾ ਕੀਤੀ ਹੋਏ ਕਦੀ, ਉਹ ਇੰਨਾ ਕੁਝ ਕਰ ਰਿਹਾ। ਤੇ ਇਹ ਬਹੁਤ ਹੀ ਅ, ਵੱਡਾ ਗ੍ਰਾਫ ਨੂੰ ਇਨਕਲਾਈਨ ਦਿੰਦੀ ਹੈ ਕਿ ਇਸ ਤਰੀਕੇ ਨਾਲ ਕੋਈ ਇੰਨਾ ਇੰਪਰੂਵ ਕਰ ਸਕਦਾ ਡਿਫੈਂਸ ਫੋਰਸਿਸ 'ਚ। ਤੇ ਉਸ ਤੋਂ ਬਾਅਦ ਫਿਰ ਛੇ ਮਹੀਨੇ ਦੀ ਟ੍ਰੇਨਿੰਗ ਆਈ ਬੈਂਗਲੌਰ। ਉਹਦੇ ਵਿੱਚ ਜਿਹੜੀ ਪਹਿਲੇ ਸਾਲ ਦੀ ਟ੍ਰੇਨਿੰਗ ਉਸ ਤੋਂ ਜ਼ਿਆਦਾ ਟਫ ਟ੍ਰੇਨਿੰਗ ਸੀ।
ਠੀਕ।
ਤੇ ਉਹਦੇ ਵਿੱਚ ਤੇ ਤੁਸੀਂ ਹਾਈ ਵੀ ਦੀ ਤੇ ਨਕਲਸ ਦੇਖੋਗੇ ਨਾ, ਇੱਥੋਂ ਵਾਈਟ ਹੋਏ ਪਏ ਆ, ਇੰਨਾ ਜ਼ਿਆਦਾ ਖੂਨ ਕੱਢਦੇ ਆ ਉੱਥੇ। ਮੀਨਸ ਰਗੜਾ ਕਹਿੰਦੇ ਕਿ ਮਤਲਬ ਹਾਂ, ਪੂਰਾ ਆਫੀਸਰ।
ਕਹਿੰਦਾ ਮਤਲਬ ਕਿ ਇੱਕ ਆਫੀਸਰ ਨੂੰ ਬਣਾਉਂਦੇ ਆ ਤੇ ਪੂਰਾ ਆਫੀਸਰ।
ਆਪਾਂ ਕਹਿ ਦਿੰਦੇ ਆ ਕਿ ਆਫੀਸਰ ਹੈ ਕਿ ਆਰਡਰ ਮਾਰ ਰਿਹਾ ਹੈ, ਇਦਾਂ ਬਣ ਗਿਆ ਆਫੀਸਰ, ਪਰ ਇੱਕ ਆਫੀਸਰ ਬਣਨ ਦਾ ਪ੍ਰੋਸੀਜਰ ਜਿਹੜਾ ਉਹ ਖੁਦ ਹੀ ਤਿੰਨ ਸਾਲ ਦਾ ਪ੍ਰੋਸੀਜਰ ਹੈ, ਢਾਈ ਸਾਲ ਦਾ ਪ੍ਰੋਸੀਜਰ ਹੈ, and government is spending crores on making single officer. So ਇਹ ਕਾਫੀ ਪ੍ਰਾਊਡ ਦੀ ਗੱਲ ਹੈ ਕਿ my sister is an officer in Indian Air Force.